ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ, ਸਾਰੇ ਵਰਕ ਵਾਲੇ ਨੇ, ਬਹੁਤ ਸੋਹਣੇ ਨਿਊ ਨਿਊ ਕਲਰ ਨੇ, ਨਿਊ ਨਿਊ ਡਿਜ਼ਾਈਨ ਨੇ। ਜੋ ਵੀ ਤੁਸੀਂ ਸਕਰੀਨਸ਼ਾਟ ਸੂਟ ਲੈਣਾ ਹੈ ਜੀ, ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਪਲੀਜ਼ ਮੇਰੀ ਰਿਕੁਐਸਟ ਹੈ, ਮੈਂ ਨਾ ਗਰਮੀ ਜ਼ਿਆਦਾ ਹੋ ਰਹੀ ਹੈ, ਮੈਂ ਥੋੜ੍ਹਾ ਜਿਹਾ ਉੱਚੀ ਵੀ ਬੋਲ ਰਹੀ ਹਾਂ, ਇਸ ਕਰਕੇ ਤੁਸੀਂ ਫਿਰ ਮੈਨੂੰ ਕਹੋਗੇ ਵੀ ਆਵਾਜ਼ ਦੇ ਵਿੱਚ, ਵੀਡੀਓ ਦੇ ਵਿੱਚ ਸੈਂ ਸੈਂ ਹੋ ਰਹੀ ਹੈ। ਪਤਾ ਗਰਮੀ ਜ਼ਿਆਦਾ ਹੈ, ਪੱਖੇ ਤੋਂ ਬਿਨਾਂ ਵੀਡੀਓ ਬਣਾਉਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ, ਮੇਰੇ ਦੌਰਾ ਪੈਣ ਵਾਲਾ ਹੋ ਜਾਂਦਾ ਜੇ ਮੈਂ ਪੱਖਾ ਬਿਨ ਲਾਏ ਤੋਂ ਆਪਾਂ ਬਿਨਾਂ ਉਹ ਕਰੀਏ। ਇੱਕ ਥੋੜ੍ਹਾ ਜਿਹਾ ਵੀ ਲੱਤ ਦੀਆਂ ਆਪਾਂ ਗਰਮ ਦਵਾਈਆਂ ਖਾਂਦੇ ਹਾਂ, ਇਸ ਕਰਕੇ ਜ਼ਿਆਦਾ ਹੋ ਰਿਹਾ, ਤਾਂ ਕਰਕੇ ਮੈਂ ਅੱਜ ਪੱਖਾ ਲਾ ਕੇ ਵੀਡੀਓ ਬਣਾ ਰਹੀ ਹਾਂ। ਤੁਸੀਂ ਇਗਨੋਰ ਕਰਿਓ ਪਲੀਜ਼। ਮੈਂ ਬਹੁਤ ਕਾਫੀ ਕੋਸ਼ਿਸ਼ ਕਰ ਰਹੀ ਹਾਂ ਵੀ ਮੈਂ ਉੱਚੀ ਬੋਲਾਂ, ਹੋ ਸਕਿਆ ਜੇ ਤੁਹਾਡੇ ਕੋਲ ਥੋੜ੍ਹੀ ਮੋਟੀ ਆਵਾਜ਼ ਘੱਟ ਆਈ ਕੋਈ ਗੱਲ ਨਹੀਂ ਜੀ, ਤੁਸੀਂ ਇਗਨੋਰ ਕਰਿਓ। ਤੇ ਆਪਣੀ ਰਿਕੁਐਸਟ ਹੈ ਜੀ, ਆਪ ਤੁਸੀਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਜੀ, ਉੱਥੇ ਸਾਰੇ ਸੂਟ ਵਰਕ ਵਾਲੇ। ਕਈ ਵਾਰ ਹੈ ਨਾ ਹਰੇਕ ਸੂਟ ਦੇ ਵਿੱਚ ਜਿਵੇਂ ਇੱਕ ਫੈਬਰਿਕ ਦੇ ਵਿੱਚ ਪੰਦਰਾਂ ਪੰਦਰਾਂ ਕਲਰ ਆ ਗਏ, ਵੀ ਉਹ ਪੰਦਰਾਂ ਪੰਦਰਾਂ ਕਲਰ ਆਪਾਂ ਨਹੀਂ ਲੈ ਸਕਦੇ। ਬਾਕੀ ਮੈਂ ਵੀ ਮੈਨੂੰ ਜਿਹੜੇ ਕਲਰ ਸੋਹਣੇ ਲੱਗਦੇ ਨੇ ਮੈਂ ਉਹੀ ਲੈਂਦੀ ਹਾਂ, ਤਾਂ ਹੀ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਵੀ ਜੇ ਤੁਸੀਂ ਨੇ ਕੋਈ ਹੋਰ ਪਿੱਕਾਂ ਲੈਣੀਆਂ ਤਾਂ ਲੈ ਸਕਦੇ ਹੋ। ਇਹ ਹੁਣ ਇਹ ਨਹੀਂ ਹੈਗਾ ਵੀ ਹਰੇਕ ਦੀ ਚੋਇਸ ਮੇਰੇ ਨਾਲ ਦੀ ਹੋਊਗੀ, ਹੈ ਨਾ, ਆਪਣੀ ਆਪਣੀ ਚੋਇਸ ਹੈ, ਕੋਈ ਲਾਈਟ ਕਲਰ ਪਸੰਦ ਕਰਦਾ ਜੀ, ਕੋਈ ਡਾਰਕ ਕਲਰ ਪਸੰਦ ਕਰਦਾ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਜਿਹੜੇ ਇੰਸਟਾਗ੍ਰਾਮ ਤੇ ਆਪਾਂ ਪਾਉਂਦੇ ਹਾਂ ਜੀ ਰੀਲ, ਉਹਦੇ ਵਿੱਚ ਸਾਰੇ ਕਲਰ ਪਾਏ ਹੁੰਦੇ ਨੇ, ਚਾਹੇ ਪੰਦਰਾਂ ਕਲਰ ਨੇ ਜੀ, ਚਾਹੇ ਦਸ ਕਲਰ ਨੇ, ਚਾਹੇ ਅੱਠ ਕਲਰ ਨੇ। ਪ੍ਰਿੰਟ ਸੂਟ ਦੇ ਵੀ, ਵਰਕ ਵਾਲੇ ਸੂਟ ਦੇ ਵੀ, ਜਿਵੇਂ ਦੀ ਵੀ ਫੈਬਰਿਕ ਹੈ, ਜਿਹੜੇ ਸੂਟ ਹੈਗੇ ਨੇ ਉਹਦੇ ਵਿੱਚ ਸਾਰੇ ਕਲਰ ਪਾਏ ਹੁੰਦੇ ਨੇ। ਉੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾ ਸੂਟ ਹੈਗਾ ਆਪਣੇ ਕੋਲੇ ਸਿਮਰ ਕਾਟਨ ਦੇ ਵਿੱਚ, ਸ਼ਾਈਨਿੰਗ ਇਹਦੇ ਵਿੱਚ ਹੈਗੀ, ਬਲੈਕ ਕਲਰ ਹੈ ਤੇ ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ, ਤੁਸੀਂ ਪਿੱਕਾਂ ਲੈ ਸਕਦੇ ਹੋ। ਦੇਖੋ ਇਹ ਬਲੈਕ ਤੇ ਕਰੀਮ ਦੇ ਨਾਲ ਸੂਟ ਰੈਡੀ ਕੀਤਾ ਇਹਦੇ ਨਾਲ, ਸੌਰੀ ਜੀ, ਇਹ ਕਰੀਮ ਤੇ ਬਲੈਕ ਦਾ ਇਹ ਮੈਚਿੰਗ ਸੂਟ ਬਣਾਇਆ ਆਪਾਂ ਨੇ। ਇਹਦੇ ਨਾਲ ਆਪਾਂ ਨੇ ਰੱਖੀ ਹੈ ਜੀ ਇਸ ਤਰ੍ਹਾਂ ਦੀ ਲੈਮਨ ਕਲਰ ਦੀ ਪਲੇਨ ਸਲਵਾਰ, ਸੌਰੀ ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਸਲਵਾਰ ਰੱਖੀ ਹੈ ਜੀ। ਇਹਦੇ ਨਾਲ ਨਾ ਆਪਾਂ ਨੇ ਸਲਵਾਰ ਤੇ ਪੌਂਚੇ ਤੇ ਵਰਕ ਕੀਤਾ ਹੋਇਆ। ਦੇਖੋ ਇਹਦੇ ਵਿੱਚ ਕਲਰ ਮਿਲਦੇ ਨੇ ਜੀ, ਬਲੈਕ ਲਾਇਆ ਹੋਇਆ, ਜੇ ਆਪਾਂ ਕਰੀਮ ਲਾਵਾਂਗੇ ਜੀ, ਕਰੀਮ ਇਹ ਸਲਵਾਰ ਦਾ ਕੱਪੜਾ ਹੋ ਗਿਆ, ਦੋ ਕਲਰ ਲਾਏ ਨੇ। ਤੀਜਾ ਇਹਦੇ ਵਿੱਚ ਲਾਈਟ ਗ੍ਰੀਨ ਦਿਖ ਰਿਹਾ, ਪੱਤੀਆਂ ਉਹਦੀਆਂ ਲਾਈਆਂ ਨੇ ਜੀ, ਹਲਕਾ ਰਸਟ ਕਲਰ ਹੈ ਕਿਤੇ ਕਿਤੇ ਆਪਾਂ ਨੇ ਉਹ ਵੀ ਲਾਇਆ। ਤੇ ਦੇਖੋ ਜੀ, ਜੇ ਤੁਹਾਨੂੰ ਸੂਟ ਪਸੰਦ ਹੈ ਇਸ ਤਰ੍ਹਾਂ ਦਾ, ਇਹ ਆਪਾਂ ਨੇ ਵਰਕ ਕਰਵਾਇਆ ਹੋਇਆ, ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜੇ ਵਿਦਆਊਟ ਵਰਕ ਸੂਟ ਲੈਣਾ ਜੀ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਪ੍ਰਿੰਟਡ ਸੂਟ ਆਲ ਓਵਰ ਲੈਣਾ ਤੁਸੀਂ ਉਹ ਵੀ ਇਹ ਲੈ ਸਕਦੇ ਹੋ, ਮੈਚਿੰਗ ਸੂਟ ਲੈਣਾ ਤੁਸੀਂ ਉਹ ਵੀ ਲੈ ਸਕਦੇ ਹੋ। ਦੇਖੋ ਜੀ ਇਸ ਤਰ੍ਹਾਂ ਦਾ ਆਪਾਂ ਨੇ ਇਹਦੇ ਨਾਲ ਸਲਵਾਰ ਨਾਲ ਕਮੀਜ਼, ਸ਼ਰਟ ਨਾਲ ਸਲਵਾਰ ਰੈਡੀ ਕੀਤੀ ਹੈ। ਇੱਕ ਸੇਮ ਸੂਟ ਦਾ ਇਹਦਾ ਕਮੀਜ਼ ਦਾ ਫੈਬਰਿਕ ਸੇਮ ਰਹੂਗਾ ਜੀ ਇਸੇ ਨਾਲ ਦੇ ਹੀ। ਇਹਦੇ ਨਾਲ ਆਪਾਂ ਨੇ ਲਾਇਆ ਜੀ ਬਲੈਕ ਕਲਰ ਦਾ ਪਲਾਜ਼ੋ ਬਣਾਇਆ। ਦੇਖੋ ਹਾਂ ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦਾ ਇਹ ਸਲਵਾਰ ਨਾਲ ਸੂਟ ਆ ਜਿਹੜਾ ਰੈਡੀ ਕੀਤਾ। ਮੈਂ ਤੁਹਾਨੂੰ ਇਹਨਾਂ ਦੇ ਦੁਪੱਟੇ ਦਿਖਾ ਦਿੰਦੀ ਹਾਂ, ਦੁਪੱਟਿਆਂ ਦੀ ਇਹਨਾਂ ਦੀ ਫਿਨਿਸ਼ਿੰਗ ਰਹਿੰਦੀ ਹੈ ਹਜੇ।
ਦੇਖੋ ਜੀ, ਇੱਕ ਸੂਟ ਨਾਲ, ਇਹ ਸੂਟ ਨਾਲ ਆਪਾਂ ਨੇ ਲਾਇਆ ਜੀ ਇਸ ਤਰ੍ਹਾਂ ਦਾ ਲਹਿਰੀਏ ਵਾਲਾ ਟਾਈ ਡਾਈ ਪਿਓਰ ਦਾ ਦੁਪੱਟਾ। ਜੇ ਤੁਸੀਂ ਚਨੂਨ ਦਾ, ਵੈਸੇ ਗਰਮੀ ਦੇ ਵਿੱਚ ਪਿਓਰ ਦਾ ਦੁਪੱਟਾ ਜ਼ਿਆਦਾ ਹਨਾ ਇੰਡੀਆ ਦੇ ਵਿੱਚ ਬੈਸਟ ਰਹਿੰਦਾ, ਹੌਲਾ ਹੁੰਦਾ, ਨਾਲੇ ਤਾਂ ਲਾਈਟ weight ਹੁੰਦਾ, ਨਾਲੇ ਗਰਮੀ ਦੇ ਵਿੱਚ ਇਹ ਫੈਬਰਿਕ ਮੁਲਾਇਮ ਹੁੰਦੀ ਹੈ। ਚਨੂਨ ਦਾ ਦੁਪੱਟਾ ਥੋੜ੍ਹਾ ਜਿਹਾ ਗਰਮੀ ਦੇ ਵਿੱਚ ਗਲ ਜੇ ਨੂੰ ਵੱਢਦਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਕਰੋਗੇ ਕਹੋਗੇ ਆਪਾਂ ਉਵੇਂ ਦਾ ਕਰਾਂਗੇ। ਤਿੰਨ ਕਲਰ ਪਾ ਕੇ ਆਪਾਂ ਨੇ ਰਸਟ ਕਲਰ ਹੋ ਗਿਆ, ਲੈਮਨ ਹੋ ਗਿਆ, ਬਲੈਕ ਹੋ ਗਿਆ ਜੀ। ਤਿੰਨ ਕਲਰ ਪਾ ਕੇ ਆਪਾਂ ਦੁਪੱਟੇ ਨੂੰ ਟਾਈ ਡਾਈ ਕੀਤਾ, ਹਜੇ ਇਹਦੀ ਫਿਨਿਸ਼ਿੰਗ ਰਹਿੰਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਕਾਹਲੀ ਦੇ ਵਿੱਚ ਤੀ ਮੈਂ ਵਿਦਆਊਟ ਫਿਨਿਸ਼ਿੰਗ ਹੀ ਆ ਵੀਡੀਓ ਵਿੱਚ ਦਿਖਾ ਰਹੀ ਹਾਂ ਤੁਹਾਨੂੰ। ਆਪਾਂ ਕਾਟਨ ਦੀ ਇਹਦੇ ਨਾਲ ਟਾਈ ਡਾਈ ਮਿਲਦੇ ਕਲਰ ਦੀ ਲਾਵਾਂਗੇ ਜੀ ਲੇਸ। ਇਹਦੇ ਨਾਲ ਇਸ ਤਰ੍ਹਾਂ ਦਾ ਲਹਿਰੀਏ ਵਾਲਾ ਦੁਪੱਟਾ ਹੋ ਗਿਆ। ਦੂਸਰਾ ਸੂਟ ਹੈਗਾ ਜੀ ਸੇਮ ਕਮੀਜ਼ ਦਾ ਫੈਬਰਿਕ ਸੇਮ ਰਹੂਗਾ ਜੀ, ਡਿਜ਼ਾਈਨ ਸੇਮ ਰਹੂਗਾ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਰੱਖਿਆ ਜੀ ਬਲੈਕ ਕਲਰ ਦਾ ਪਲਾਜ਼ੋ। ਇਹ ਪਲਾਜ਼ੋ ਦਾ ਆਪਾਂ ਨੇ ਬਣਾਇਆ ਇਹ ਡਿਜ਼ਾਈਨ ਵਰਕ ਇਸ ਤਰ੍ਹਾਂ ਦਾ, ਇਹ ਪਲਾਜ਼ੋ ਤੇ ਆਊਗਾ। ਇਹਦਾ ਪਲਾਜ਼ੋ ਬਣਾਉਣਾ ਬਲੈਕ ਕਲਰ ਦਾ। ਇਹਦੇ ਨਾਲ ਵੀ ਆਪਾਂ ਨੇ ਟਾਈ ਡਾਈ ਦੁਪੱਟਾ ਕੀਤਾ ਹੈਗਾ, ਸੇਮ ਫੈਬਰਿਕ ਰਹੂਗਾ। ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਦੀ ਹਾਂ। ਇਹਦੇ ਦੁਪੱਟੇ ਦਾ ਥੋੜ੍ਹਾ ਜਿਹਾ ਡਿਜ਼ਾਈਨਿੰਗ ਦਾ ਫਰਕ ਹੈ। ਦੇਖੋ ਜੀ, ਇਹਦਾ ਦੁਪੱਟਾ ਆਪਾਂ ਨੇ ਇਸ ਤਰ੍ਹਾਂ ਦਾ ਬਣਾਇਆ, ਇਸ ਤਰ੍ਹਾਂ ਦੇ ਇੱਕ ਬਲੈਕ ਕਲਰ ਦੇ ਵੱਡੇ ਫੱਟੇ ਪਾ ਕੇ ਜੀ, ਹਰੇ ਤੇ ਔਰੇਂਜ ਦੇ, ਹਰੇ ਤੇ ਰਸਟ ਦੇ ਆਪਾਂ ਨੇ ਛੋਟੇ ਪੀਸ ਬਣਾਏ ਨੇ ਵਿੱਚੋਂ। ਇਸ ਤਰ੍ਹਾਂ ਦਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੇਖੋ ਜੀ, ਜਿਹੜੇ ਮੈਂ ਤੁਹਾਨੂੰ ਇਹਦੇ ਉੱਪਰ ਰੇਟ ਮੈਂਸ਼ਨ ਕਰੂੰਗੀ ਜੀ, ਪਿਓਰ ਦੇ ਦੁਪੱਟੇ ਨਾਲ ਟਾਈ ਡਾਈ ਨਾਲ ਫਿਨਿਸ਼ਿੰਗ ਕਰਕੇ ਆਪਾਂ ਰੇਟ ਉਦੋਂ ਇਸ ਕਰਕੇ ਉਸ ਹਿਸਾਬ ਦੇ ਨਾਲ ਲਾਵਾਂਗੇ। ਬਾਕੀ ਜੇ ਤੁਸੀਂ ਵਿਦਆਊਟ ਦੁਪੱਟਾ ਲੈਣਾ ਜੀ ਤਾਂ ਉਵੇਂ ਵੀ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਜੇ ਤੁਸੀਂ ਨੇ ਸਿੰਗਲ ਕਲਰ ਦੁਪੱਟਾ ਕਰਾਉਂਗੇ ਜੀ ਤਾਂ ਤੁਹਾਨੂੰ ਸੌ ਰੁਪਏ ਸਸਤਾ ਪੈ ਜਾਊਗਾ, ਜੇ ਤੁਸੀਂ ਟਾਈ ਡਾਈ ਕਰਵਾਓਗੇ ਤਾਂ ਤੁਹਾਨੂੰ ਸੌ ਰੁਪਏ ਮਹਿੰਗਾ ਪੈ ਜਾਊਗਾ। ਚਲੋ ਜੀ, ਅਗਲਾ ਸੂਟ ਦਿਖਾਉਂਦੇ ਆਪਾਂ ਤੁਹਾਨੂੰ ਮੈਚਿੰਗ ਦੇ ਵਿੱਚ। ਬਹੁਤ ਵਧੀਆ ਸੂਟ ਰੈਡੀ ਹੋਇਆ ਇਹ। ਇਹ ਕੀਤਾ ਹੋਇਆ ਜੀ ਆਪਣਾ ਕਰਸ਼ ਕਾਟਨ ਦੇ ਉੱਪਰ। ਦੇਖੋ ਜੀ, ਕਰਸ਼ ਦੇ ਉੱਪਰ ਆਪਾਂ ਨੇ ਇਹ ਸੂਟ ਰੈਡੀ ਕੀਤਾ। ਦੇਖੋ, ਇਸ ਤਰ੍ਹਾਂ ਇਹਦਾ ਪੈਚ ਲਾ ਕੇ ਗਲੇ ਤੇ ਕੰਮ ਕੀਤਾ। ਕੰਮ ਮਿਲੂਗਾ ਜੀ ਤੁਹਾਨੂੰ ਪੂਰਾ ਬਿਲਕੁਲ ਸਾਫ਼। ਦੇਖੋ, ਸਾਰੇ ਬੇਲ ਬਣੀ ਹੋਈ ਹੈ ਜੀ, ਗਲੇ ਤੇ ਡਿਜ਼ਾਈਨ ਬਣਿਆ ਹੋਇਆ ਤੇ ਇਹਦੇ ਬਾਂਹ ਦੇ ਉੱਪਰ ਵੀ ਆਪਾਂ ਨੇ ਇਸ ਤਰ੍ਹਾਂ ਦੀ ਪੈਚ ਲਾ ਕੇ ਵਰਕ ਕੀਤਾ। ਇਹਦੇ ਮੂਰੀ ਤੇ ਵੀ ਤੁਹਾਨੂੰ ਕੰਮ ਮਿਲੂਗਾ ਜੀ। ਦੇਖੋ ਜੀ, ਇਹਦਾ ਦੁਪੱਟਾ ਹਜੇ ਡਾਈ ਕਰਵਾਉਣ ਵਾਲਾ ਰਹਿੰਦਾ, ਕਿਉਂ ਸਾਨੂੰ ਟਾਈਮ ਲੱਗ ਜਾਂਦਾ ਫਿਰ, ਇਸ ਕਰਕੇ ਅਸੀਂ ਤਾਂ ਪਹਿਲਾਂ ਪਾ ਦਿੰਦੇ ਹਾਂ ਵੀਡੀਓ ਵੀ ਫਿਰ ਕਸਟਮਰ ਲਾਏ ਪਸੰਦ ਕਰਦਾ ਹਨਾ, ਸਿਲੈਕਟ ਕਰਦਾ ਵੀ ਟਾਈਮ ਲਾ ਆਉਂਦਾ ਜੀ, ਫਿਰ ਅਸੀਂ ਕਾਰੀਗਰ ਕੋਲ ਪਹੁੰਚਾਉਣਾ ਹੁੰਦਾ, ਉੱਥੇ ਵੀ ਟਾਈਮ ਲੱਗ ਜਾਂਦਾ। ਤੁਸੀਂ ਜਲਦੀ ਤੋਂ ਜਲਦੀ ਜਿਹੜਾ ਵੀ ਸੂਟ ਪਸੰਦ ਆ ਲੈ ਸਕਦੇ ਹੋ। ਦੇਖੋ, ਇਹ ਆਪਾਂ ਨੇ ਸਟੇਟ ਸਲਵਾਰ ਰੱਖੀ ਹੈ ਜੀ, ਮੂਰੀ ਤੇ ਇਦਾਂ ਦਾ ਤੁਹਾਨੂੰ ਵਰਕ ਮਿਲੂਗਾ। ਇਹ ਸੂਟ ਹੈਗਾ ਜੀ ਕਰਸ਼ ਦੇ ਵਿੱਚ, ਟਿਸਟਾ ਕਰਸ਼ ਦਾ ਸੂਟ ਮਿਲੂਗਾ ਤੁਹਾਨੂੰ। ਦੇਖੋ, ਇਸ ਤਰ੍ਹਾਂ ਇਹ ਸੂਟ ਦੇ ਉੱਪਰ ਆਪਾਂ ਨੇ ਪੈਚ ਲਾ ਕੇ ਵਰਕ ਕੀਤਾ। ਕੰਮ ਦੀ ਵਰਕ ਦੀ ਸਾਡੀ ਜ਼ਿੰਮੇਵਾਰੀ ਹੋਊਗੀ ਜੀ। ਕੰਮ ਵੱਲੋਂ ਤੁਹਾਨੂੰ ਕੋਈ ਵੀ ਸਾਡੀ ਉਹ ਨਹੀਂ ਮਿਲੂਗਾ ਵੀ ਤੁਸੀਂ ਕੰਮ ਨਹੀਂ ਵਧੀਆ ਕੀਤਾ। ਜਿੰਨਾ ਭੈਣਾਂ ਕੋਲ ਆਪਣੇ ਆਰਡਰ ਚਲੇ ਗਏ ਨੇ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ, ਹਨਾ।
ਚਲੋ ਜੀ, ਅਗਲਾ ਸੂਟ ਆ ਗਿਆ ਜੀ ਕੈਮਰਿਕ ਕਾਟਨ ਤੇ। ਦੇਖੋ, ਇਹ ਦੀਦੀ ਦੀ ਮੈਚਿੰਗ ਖੁਦ ਉਹਨਾਂ ਨੇ ਆਪ ਸਿਲੈਕਟ ਕੀਤੀ ਤੀ ਜੀ। ਦੇਖੋ ਜੀ, ਇਹ ਹੈਗਾ ਇਹ ਮਜੈਂਟਾ ਕਲਰ ਦੀ ਰੱਖੀ ਹੈ ਜੀ ਸਲਵਾਰ, ਇਸ ਤਰ੍ਹਾਂ ਦਾ ਪਿਸਤਾ ਗ੍ਰੀਨ ਜਾਂ ਮਹਿੰਦੀ ਗ੍ਰੀਨ ਜਾਂ ਕਲਰ ਹੈ। ਇਹ ਰੱਖਿਆ ਜੀ ਕਮੀਜ਼, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਸੋਹਣੀ ਮੈਚਿੰਗ ਹੈ ਇਹ। ਦੇਖੋ ਜੀ, ਇਹ ਹੈਗਾ ਇਸ ਤਰ੍ਹਾਂ ਦਾ ਘੇਰ ਤੇ ਕੰਮ ਬਣਿਆ ਹੋਇਆ, ਕੈਮਰਿਕ ਕਾਟਨ ਦੇ ਸੂਟ ਬਣਿਆ ਹੋਇਆ। ਇਹ ਘੇਰ ਤੇ ਕੰਮ ਬਣਿਆ ਹੋਇਆ ਜੀ। ਦੇਖੋ ਸਫਾਈ ਦੇਖੋ, ਤੁਹਾਨੂੰ ਨੇੜੇ ਤੋਂ ਦਿਖਾਉਂਦੀ ਹਾਂ, ਫੁੱਲ ਕਿਵੇਂ ਗੁੰਦਵੇਂ ਗੁੰਦਵੇਂ ਪਏ ਨੇ। ਚਾਹੇ ਤੁਸੀਂ ਇਹ ਨਾ ਕਹੋ ਵੀ ਤੁਸੀਂ ਸੌ ਦੋ ਸੌ ਮਹਿੰਗਾ ਲਾ ਦਿੰਦੇ ਹੋ ਜੀ, ਕੰਮ ਦੀ ਸਾਡੀ ਗਰੰਟੀ ਹੋਊ, ਕੋਈ ਵੀ ਧਾਗਾ ਨਹੀਂ ਉਧੜੂਗਾ, ਹਨਾ। ਇਹੀ ਫਲਾਵਰ ਤੁਹਾਨੂੰ ਬਾਂਹ ਦੇ ਉੱਪਰ ਮਿਲੂਗਾ ਜੀ, ਐਡਾ ਵੱਡਾ। ਦੇਖੋ, ਸੇਮ ਫਲਾਵਰ ਬਾਂਹ ਤੇ ਮਿਲੂਗਾ। ਇੱਕ ਬਾਂਹ ਦਾ ਫਲਾਵਰ ਇੱਧਰ ਆ ਗਿਆ ਜੀ, ਇੱਕ ਦਾ ਇੱਧਰ ਆ ਗਿਆ। ਇਹ ਹੋ ਗਿਆ ਜੀ ਘੇਰ। ਦੇਖੋ, ਇਹਦੇ ਨਾਲ ਸਲਵਾਰ ਤੇ ਵੀ ਸੇਮ ਕੰਮ ਮਿਲੂਗਾ ਜੀ। ਦੇਖੋ ਜੀ, ਇਹ ਮਜੈਂਟਾ ਕਲਰ ਦੀ ਸਲਵਾਰ ਹੈ, ਸੇਮ ਫਲਾਵਰ ਤੁਹਾਨੂੰ ਸਲਵਾਰ ਦੇ ਉੱਪਰ ਮਿਲੂਗਾ। ਜੇ ਤੁਸੀਂ ਕਿਸੇ ਹੋਰ ਕਲਰ ਤੇ ਜਾਂ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਮੈਚਿੰਗ ਸੂਟ ਕਰਵਾ ਸਕਦੇ ਹੋ। ਇਹ ਆਪਾਂ ਨੇ ਕੈਮਰਿਕ ਕਾਟਨ ਤੇ ਕੀਤਾ। ਮੈਂ ਤੁਹਾਨੂੰ ਕੈਮਰਿਕ ਕਾਟਨ ਦਾ ਹੀ ਪ੍ਰਾਈਸ ਇਹਦੇ ਉੱਪਰ ਮੈਂਸ਼ਨ ਕਰੂੰਗੀ ਜੀ, ਕੋਈ ਹੋਰ ਫੈਬਰਿਕ ਦਾ ਕਰਵਾਉਂਗੇ ਉਸ ਹਿਸਾਬ ਦੇ ਨਾਲ ਲੱਗ ਜੂਗਾ। ਚਲੋ ਜੀ, ਅਗਲੇ ਸੂਟ ਆ ਗਏ ਆਪਣੇ ਕੋਲੇ ਆਲ ਓਵਰ। ਇਹ ਸੂਟ ਹੈਗੇ ਨੇ ਸੈਲਫ ਦੇ ਵਿੱਚ ਆਏ ਹੋਏ ਨੇ, ਇਹ ਬਟਰ ਕਾਟਨ ਦੇ ਵਿੱਚ ਕੀਤੇ ਨੇ, ਰੂਬੀ ਕਾਟਨ, ਬਟਰ ਕਾਟਨ ਹੈ ਜੀ ਇਹ ਰੂਬੀ ਦੀ। ਦੇਖੋ ਇਸ ਤਰ੍ਹਾਂ ਦਾ ਆਪਾਂ ਦੇਖੋ ਕਲਰ ਦੇਖੋ ਸੂਟ ਦਾ ਕਿੰਨਾ ਸੋਹਣਾ ਗਾ, ਕਿੰਨੀ ਸੋਹਣੀ ਇਹਦੀ ਗ੍ਰੇਸ ਬਣ ਰਹੀ ਹੈ। ਦੇਖੋ ਅੱਜ ਵਾਲੇ ਸੂਟਾਂ ਦਾ ਵਰਕ ਹੈ ਨਾ ਜਿਹੜਾ, ਤੁਸੀਂ ਮੰਨ ਜਾਓਗੇ ਦੇਖ ਕੇ। ਦੇਖੋ ਜੀ, ਬਹੁਤ ਸੋਹਣਾ ਕਲਰ ਲੱਗ ਰਿਹਾ ਮੈਨੂੰ, ਬਹੁਤ ਸੋਹਣਾ ਲੱਗ ਰਿਹਾ ਇਹ ਸੂਟ। ਘੇਰ ਦਾ ਕੰਮ ਕੀਤਾ ਹੋਇਆ ਜੀ ਇਸ ਤਰ੍ਹਾਂ ਦਾ। ਆਪਾਂ ਤੁਹਾਨੂੰ ਬਾਂਹ ਦੇ ਉੱਪਰ ਦੇਖੋ ਸੇਮ ਡਿਜ਼ਾਈਨ ਮਿਲੂਗਾ ਜੀ ਤੁਹਾਨੂੰ ਬਾਂਹ ਦੇ ਉੱਪਰ। ਇਹ ਨਹੀਂ ਹੈਗਾ ਵੀ ਆਪਾਂ ਬਾਂਹ ਦੇ ਉੱਪਰ ਘੱਟ ਕੰਮ ਦੇਵਾਂਗੇ। ਦੇਖੋ ਜਿਵੇਂ ਦਾ ਵੀ ਤੁਸੀਂ ਜੇ ਤੁਹਾਨੂੰ ਸੂਟ ਪਸੰਦ ਹੈ ਜੀ, ਇਹ ਆਪਣੇ ਕੋਲੇ ਸੂਟ ਰੈਡੀ ਨੇ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਕੋਈ ਇਹਦੇ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ, ਮੁਲਾਇਮ ਮੁਲਾਇਮ ਦੇਸੀ ਘਿਓ ਵਰਗਾ ਕੱਪੜਾ ਹੈਗਾ, ਬਟਰ ਕਾਟਨ ਦਾ ਸੂਟ ਹੈ ਜੀ। ਦੇਖੋ ਇਹਦੇ ਵਿੱਚ ਸੈਲਫ ਆ ਗਿਆ ਜੀ, ਪਲੇਨ ਵੀ ਹੈਗੀ ਹੈ, ਲਾਈਨਿੰਗ ਵੀ ਆ ਗਈ ਜੀ, ਕੋਟਾ ਡੋਰੀਆ ਵੀ ਆ ਗਿਆ, ਹਰ ਤਰ੍ਹਾਂ ਦੀ ਫੈਬਰਿਕ ਹੈ। ਇਹ ਰਹੂਗਾ ਜੀ ਇਸ ਤਰ੍ਹਾਂ ਦਾ ਬਟਰ ਕਾਟਨ ਦਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ, ਮੈਂ ਉਹਦੇ ਉੱਪਰ ਆਪਾਂ ਹੋਰ ਡਿਜ਼ਾਈਨ ਬਣਾਇਆ ਹੋਇਆ, ਇੱਕ ਇਸ ਤਰ੍ਹਾਂ ਦਾ ਲਾਈਟ ਸਰਦਈ ਕਲਰ ਹੈ ਜੀ। ਕਲਰ ਆਪਾਂ ਜ਼ਿਆਦਾ ਭੜਕੀਲੇ ਨਹੀਂ ਕਰਦੇ, ਬਾਕੀ ਜੋ ਵੀ ਕਸਟਮਰ ਦੀ ਚੋਇਸ ਹੁੰਦੀ ਹੈ, ਗੂੜਾ ਫਿੱਕਾ, ਉਹਨਾਂ ਦੀ ਚੋਇਸ ਤੇ ਕਰਨਾ ਪੈਣਾ ਜੀ। ਦੇਖੋ ਜੀ, ਇਹ ਆਪਾਂ ਨੇ ਘੇਰ ਦੇ ਉੱਪਰ ਦੋ ਫਲਾਵਰ ਬਣਾਏ ਨੇ ਇਸ ਤਰ੍ਹਾਂ, ਤੇ ਇਸੇ ਤਰ੍ਹਾਂ ਦਾ ਫਲਾਵਰ ਤੁਹਾਨੂੰ ਛੋਟਾ ਸਾਈਜ਼ ਕਰਕੇ ਬਾਂਹ ਦੇ ਵਿੱਚ ਮਿਲੂਗਾ। ਦੇਖੋ ਇਹ ਵੀ ਤੁਹਾਨੂੰ ਬਟਰ ਕਾਟਨ, ਰੂਬੀ ਦੀ ਬਟਰ ਕਾਟਨ ਦੇ ਸੂਟ ਤੇ ਰੂਬੀ ਦੀ ਕਾਟਨ ਤੇ ਤਿਆਰ ਕੀਤਾ ਹੋਇਆ, ਸੇਮ ਫਲਾਵਰ ਬਾਂਹ ਤੇ ਮਿਲੂਗਾ। ਇਹ ਆਲ ਓਵਰ ਸੂਟ ਹੈ ਜੀ। ਇਹਦੇ ਵਿੱਚ ਜੇ ਤੁਸੀਂ ਕੋਈ ਕਲਰ ਹੋਰ ਸਿਲੈਕਟ ਕਰਨਾ ਹੈ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਦੇਖੋ ਜੀ, ਲਓ ਸਕਰੀਨਸ਼ਾਟ, ਆਪਣਾ WhatsApp ਤੇ ਨੰਬਰ ਚੱਲਦਾ ਜੀ, ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਨਾਂ ਦੇ ਮੈਂ ਜਿਹੜੇ ਆ ਨਾ ਸੂਟਾਂ ਨਾਲ ਦੁਪੱਟਾ ਨਹੀਂ ਹੈਗਾ ਜੀ, ਉਹਨਾਂ ਦਾ ਵਿਦਆਊਟ ਦੁਪੱਟਾ ਰੇਟ ਦੱਸਾਂਗੇ ਜੀ ਆਪਾਂ ਵੀਡੀਓ ਦੇ ਵਿੱਚ। ਜਿਨ੍ਹਾਂ ਨਾਲ ਦੁਪੱਟੇ ਹੈਗੇ ਨੇ ਜੀ, ਉਹ ਵਿਦ ਦੁਪੱਟਾ ਰੇਟ ਦੱਸਾਂਗੇ। ਜੇ ਤੁਸੀਂ ਸਟਿਚਿੰਗ ਕਰਵਾਉਣੀ ਹੈ ਜੀ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ, ਤੇ ਬਾਕੀ ਉਹ ਤੁਹਾਨੂੰ ਬਿਨਾਂ ਸਟਿਚਿੰਗ ਤੋਂ ਹੋਊਗਾ ਜੀ ਸੂਟ ਦਾ ਰੇਟ, ਸਟਿਚਿੰਗ ਦੇ ਪੈਸੇ ਅਲੱਗ ਤੋਂ ਲੱਗ ਜਾਣਗੇ।
ਮੈਨੂੰ ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਸਾਰੇ ਬਹੁਤ ਸੋਹਣੇ ਸੂਟ ਨੇ, ਬਹੁਤ ਪਿਆਰੇ ਕਲਰ ਨੇ, ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ ਤੇ ਸਰਦਾਰੀ ਜੀ ਲੁੱਕ ਦੇ ਸੂਟ ਨੇ ਇਹ, ਕੋਈ ਜ਼ਿਆਦਾ ਭੜਕੀਲੇ ਨਹੀਂ ਹੈਗੇ। ਬਾਕੀ ਤੁਹਾਡੀ ਚੋਇਸ ਹੋਊਗੀ ਜੀ, ਜਿਵੇਂ ਦਾ ਸੂਟ ਤੁਸੀਂ ਕਹੋਗੇ ਆਪਾਂ ਰੈਡੀ ਕਰਕੇ ਦੇਵਾਂਗੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।